ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ police ਨੂੰ ਤਿੰਨ ਲੋਕਾਂ ਤੋਂ ਉਹਨਾਂ ਦਾ ਨਾਂ ਪੁੱਛਣਾ ਭਾਰੀ ਪੈ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ police ਵੱਲੋਂ ਕਾਫੀ ਲੰਬੇ ਸਮੇਂ ਤੋਂ ਤਿੰਨ ਬਦਮਾਸ਼ ਜਿਹੜੇ ਉਹ ਲੋੜੀਂਦਾ ਸਨ, ਤਾਂ police ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਉਹ ਨਹਿਰ ਦੇ ਕੰਢੇ ਦੇ ਉੱਤੇ ਤਿੰਨ ਬਦਮਾਸ਼ ਜਿਹੜੇ ਨੇ ਉਹ ਬੈਠੇ ਹੋਏ ਨੇ। ਤਾਂ police ਜਦੋਂ ਰੇਡ ਕਰਨ ਵਾਸਤੇ ਜਾਂਦੀ ਹੈ ਤਾਂ ਉੱਥੇ ਨੌਜਵਾਨਾਂ ਕੋ ਉਹਨਾਂ ਦਾ ਨਾਂ ਪੁੱਛਿਆ ਜਾਂਦਾ ਕਿ ਫਲਾਣੀ ਨਾਂ ਦੇ ਜਿਹੜੇ ਨੌਜਵਾਨ ਉਹ ਤੁਸੀਂ ਹੋ। ਤਾਂ ਇੰਨੀ ਦੇ ਵਿੱਚ ਜਿੰਨਾ ਨੌਜਵਾਨਾਂ ਤੋਂ ਨਾਂ ਪੁੱਛਿਆ ਜਾਂਦਾ, ਉਹਨਾਂ ਵੱਲੋਂ police ਦੇ ਉੱਤੇ ਤਾਬੜਤੋੜ ਜਿਹੜੇ ਆ ਉਹ ਫਾਇਰ ਕਰ ਦਿੱਤੇ ਜਾਂਦੇ ਨੇ। ਤਾਂ ਇਸ ਫਾਇਰਿੰਗ ਦੇ ਵਿੱਚ ਇੱਕ ਏਐਸਆਈ ਜਿਹੜਾ ਉਹ ਜ਼ਖਮੀ ਹੋਇਆ। ਉਸਦੇ ਅਚਾਨਕ ਜਿਹੜੀ ਆ ਜਦੋਂ ਗੋਲੀ ਚੱਲ ਜਾਂਦੀ ਹੈ, ਉਹਦੇ ਗੋਲੀ ਲੱਗਦੀ ਹੈ ਪੱਟ ਦੇ ਵਿੱਚ, ਤਾਂ ਇੱਕ ਏਐਸਆਈ ਜ਼ਖਮੀ ਹੋ ਗਿਆ। ਤਾਂ ਜਵਾਬੀ ਕਾਰਵਾਈ ਦੇ ਵਿੱਚ police ਵੱਲੋਂ ਜਦੋਂ ਫਾਇਰ ਕੀਤੇ ਜਾਂਦੇ ਨੇ ਤਾਂ ਦੋ ਜਿਹੜੇ ਬਦਮਾਸ਼ ਸਨ ਉਹਨਾਂ ਦੀ ਪੱਟ 'ਚ ਜਾ ਕੇ ਗੋਲੀ ਲੱਗਦੀ ਆ, ਜਿਹਦੇ ਕਾਰਨ ਉਹ ਜ਼ਖਮੀ ਹੋ ਜਾਂਦੇ ਨੇ। ਤਾਂ ਇੱਕ ਨੂੰ ਜਿਹੜਾ ਆ ਮੌਕੇ ਦੇ ਉੱਤੇ ਹੀ ਜਿਹੜਾ ਉਹ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਬੜੇ ਲੰਬੇ ਸਮੇਂ ਤੋਂ ਇਹ police ਨੂੰ ਲੋੜੀਂਦਾ ਸਨ ਕਿ ਬਠਿੰਡੇ ਦੇ ਵਿੱਚ ਬੀਤੇ ਦਿਨੀ ਇੱਕ ਸ਼ਰਾਬ ਦੇ ਠੇਕੇ ਦੇ ਉੱਤੇ ਲੁੱਟ ਹੋਈ ਸੀ, ਤਾਂ ਇਹ ਤਿੰਨੇ ਆਰੋਪੀ ਉਸੇ ਲੁੱਟ ਦੇ ਹੋਏ ਹਿੱਸੇਦਾਰ ਸਨ। ਤਾਂ police ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਤਾਂ ਹੋਰ ਵੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ। ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News channel, ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ, ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.